ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਸ਼੍ਰੀ ਰਾਮਚੰਦ ਬੱਬਰ, ਮੇਰੇ ਪੁਰਾਣੇ ਸਾਥੀ, ਤੇ ਜੁਗਲ ਕਿਸ਼ੋਰ ਜੀ, ਮੇਰੇ ਵਾਸਤੇ ਸਾਰੇ ਹੀ ਤੁਸੀਂ ਸੀਨੀਅਰ ਹੋ ਔਰ ਸਾਰੇ ਹੀ ਤੁਹਾਡੀ ਮਿਹਨਤ ਸਦਕਾ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਹਾਡੀ ਮਿਹਨਤ ਸਦਕਾ ਜਿਹੜੇ ਅਸੀਂ ਇੱਥੇ ਤੱਕ ਪਹੁੰਚੇ ਹਾਂ।
ਜੋ ਉਹ ਹੋ ਚੁੱਕੇ ਨੇ। 1980 ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਦਾ ਸਥਾਪਨਾ ਹੋਈ। ਸੋ ਅੱਜ ਮੈਂ ਆਪਣੇ ਵੱਲੋਂ, ਸ਼੍ਰੀ ਜਗਦੀਸ਼ ਕੁਮਾਰ ਜੱਗਾ ਜੀ ਵੱਲੋਂ ਤੇ ਭਾਰਤੀ ਜਨਤਾ ਪਾਰਟੀ ਦੇ ਸਥਾਪਨਾ ਦਿਵਸ ਤੇ ਸਾਰੇ ਹੀ ਵਰਕਰ ਸਾਹਿਬਾਨ ਨੂੰ, ਸੀਨੀਅਰ ਨੇਤਾ ਸਾਹਿਬਾਨ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਵੇਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ
ਤੁਹਾਨੂੰ ਸਾਰਿਆਂ ਨੂੰ ਪਾਰਟੀ ਦੀ ਸਥਾਪਨਾ ਦਿਵਸ ਤੇ ਲੱਖ ਲੱਖ ਵਧਾਈ ਦਿੰਦਾ। ਤੇ ਜਿਵੇਂ ਕਿ ਮੇਰੇ ਤੋਂ ਪਹਿਲਾਂ ਅਮਰਜੀਤ ਨੇ ਵੀ ਤੇ ਡਾਕਟਰ ਸਾਹਿਬ ਨੇ ਵੀ ਪਾਰਟੀ ਬਾਰੇ ਦੱਸਿਆ, ਤੇ ਮੈਂ ਕਹਿ ਸਕਦਾ ਅੱਜ ਸਾਡੀ ਪਾਰਟੀ ਅੱਜ ਜਿੱਥੇ ਤੱਕ ਪਹੁੰਚੀ ਹੈ ਤੇ 70% ਕੀ 75% ਸਾਡਾ ਸਾਰੇ ਸਟੇਟਾਂ 'ਚ ਸਾਡੀ ਸਰਕਾਰ ਹੈ, ਤਾਂ ਉਹ ਸਾਡੇ ਜਿਹੜੇ ਮੈਂ ਕਹਿ ਸਕਦਾ ਵੀ ਪਾਰਟੀ ਦੇ ਲੀਡਰਾਂ ਦੀ ਕੁਰਬਾਨੀ ਦੇ ਕੇ ਅੱਜ ਪਾਰਟੀ ਬਹੁਤ ਅੱਗੇ ਤੱਕ ਪਹੁੰਚੀ ਹੈ। ਤੇ ਮੈਂ ਇਹ ਵੀ ਕਹਿ ਸਕਦਾ ਵੀ ਅੱਜ ਸਾਡੀ ਪਾਰਟੀ ਪੂਰੇ ਵਿਸ਼ਵ ਵਿੱਚ ਸਭ ਤੋਂ ਵੱਡੀ ਪਾਰਟੀ ਹੈ, ਤਾਂ ਸਾਡੇ ਕਾਰਜਕਰਤਾ ਦਾ ਵੀ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਆ। ਜਿਵੇਂ ਕਿ ਮੈਂ ਕਹਿ ਸਕਦਾ ਡਾਕਟਰ ਨੰਦ ਲਾਲ ਜੀ, ਜਿਹੜੇ ਕਿ ਪੁਰਾਣੇ ਸਾਡੇ ਬੱਬਰ ਜੀ, ਸਾਡੇ ਸਾਹਿਬ ਮੁਖੀਜਾ ਜੀ, ਇਹੋ ਜਿਹੇ ਧਰਮਪਾਲ ਜੀ, ਤੇ ਸਾਰੇ ਇਹਨਾਂ ਦੇ ਮਿਹਨਤ ਨਾਲ ਹੀ ਅੱਜ
ਅੱਜ ਜੱਗਾ ਜੀ, ਅੱਜ ਜਿਹੜੇ ਤੁਸੀਂ ਇਹ ਸਥਾਪਨਾ ਦਿਵਸ ਤੇ ਪ੍ਰੋਗਰਾਮ ਮੀਟਿੰਗ ਰੱਖੀ ਹੈ, ਇਹਦੇ ਬਾਰੇ ਦੱਸੋ।
ਅੱਜ ਰਾਮਨੌਮੀ ਤੇ ਸਾਡੀ ਪਾਰਟੀ ਦੀ ਸਥਾਪਨਾ ਦਿਵਸ, ਭਾਰਤੀ ਜਨਤਾ ਪਾਰਟੀ ਦੀ ਸਥਾਪਨਾ ਦਿਵਸ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਅਸੀਂ ਅੱਜ ਆਪਣੇ ਦਫ਼ਤਰ ਜਿੰਨੇ ਵੀ ਸਾਡੇ ਪੁਰਾਣੇ ਕਾਰਜਕਰਤਾ ਤੇ ਵਰਕਰ ਤੇ ਜਿੰਨੇ ਵੀ ਲੀਡਰ ਨੇ ਰਾਜਪੁਰੇ ਦੇ, ਤੇ ਸਾਰਿਆਂ ਨੇ ਅੱਜ ਸਾਰਿਆਂ ਨੂੰ ਵਧਾਈ ਦਿੱਤੀ ਹੈ। ਤੇ ਮੈਂ ਇਹ ਗੱਲ ਕਹਿ ਸਕਦਾ ਵੀ ਸਾਡੀ ਪਾਰਟੀ ਅੱਜ ਹਿੰਦੁਸਤਾਨ ਵਿੱਚ 75% ਸਟੇਟਾਂ 'ਚ ਸਰਕਾਰਾਂ ਨੇ, ਤਾਂ ਇਹ ਸਾਡੇ ਪੁਰਾਣੇ ਲੀਡਰਾਂ ਦੀ ਕੁਰਬਾਨੀ ਤੇ ਸਾਡੇ ਕਾਰਜਕਰਤਾ ਦੀ ਮਿਹਨਤ ਨਾਲ ਅੱਜ ਪਾਰਟੀ ਅੱਜ ਵਰਲਡ 'ਚ ਸਭ ਤੋਂ ਵੱਡੀ ਪਾਰਟੀ ਹੈ। ਤੇ ਮੈਂ ਇੱਕ ਵਾਰੀ ਫਿਰ ਪਾਰਟੀ ਦਿਵਸ ਤੇ ਰਾਮਨੌਮੀ ਦੀ ਲੱਖ ਲੱਖ ਵਧਾਈ ਦਿੰਦਾ।
ਪ੍ਰਧਾਨ ਜੀ, ਅੱਜ ਕੱਲ੍ਹ ਜਿਹੜਾ ਸ਼ਹਿਰ ਦਾ ਮਾਹੌਲ ਬਹੁਤ ਖਰਾਬ ਹੋ ਰਿਹਾ, ਕੋਈ ਪ੍ਰਸ਼ਾਸਨ ਨਹੀਂ ਸੁਣਦਾ, ਕਿਸੇ ਦੀ ਕੋਈ ਗੱਲ ਨਹੀਂ ਸੁਣਦਾ, ਅੱਜ ਕੱਲ੍ਹ ਕੀ ਮਾਹੌਲ ਹੈ?
ਰਕੇਸ਼ ਜੀ, ਮੈਂ ਤੁਹਾਨੂੰ ਹਰ ਵਾਰ ਕਹਿੰਦਾ ਹੁੰਦਾ ਵੀ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਖਰਾਬ ਹੈ ਹੀ ਹੈ। ਅਗਰ ਸਭ ਤੋਂ ਜ਼ਿਆਦਾ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ ਤਾਂ ਉਹ ਰਾਜਪੁਰਾ 'ਚ ਹੈ। ਤੇ ਮੈਂ ਹਰੇਕ ਸਪੀਚ 'ਚ ਵੀ ਇਹੀ ਗੱਲ ਕਹਿੰਦਾ ਵੀ ਅੱਜ ਜਿੰਨੇ ਵੀ ਸਰਕਾਰੀ ਮਹਿਕਮੇ ਨੇ ਤੇ ਇੱਥੇ ਦੀ ਐਮਐਲਏ ਨੇ, ਤੇ ਸਾਰੇ ਸਰਕਾਰੀ ਮਹਿਕਮੇ ਠੇਕੇ ਤੇ ਦਿੱਤੇ ਹੋਏ ਆ। ਜਿਹੜਾ ਬੋਲੀ ਵੱਧ ਦੇ ਜਾਂਦਾ ਹੈ, ਤਾਂ ਉਹਦਾ ਠੇਕਾ ਉਹਦੇ ਪ੍ਰਵਾਨ ਹੋ ਜਾਂਦੇ ਆ। ਜਿਹੜੇ ਵੀ ਅਫਸਰ ਹੈ ਇੱਥੇ, ਅੱਜ ਤੁਸੀਂ ਦੇਖ ਸਕਦੇ ਹੋ ਵੀ ਰਾਜਪੁਰਾ 'ਚ ਕਿੰਨਾ ਭ੍ਰਸ਼ਟਾਚਾਰ ਦਾ ਮਾੜਾ ਹਾਲ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ। ਤੇ ਮੈਂ ਇੱਕ ਗੱਲ ਤੁਹਾਡੇ ਥਰੂ ਕਹਿਣਾ ਚਾਹੁੰਦਾ ਵੀ ਮੈਂ ਇੱਕ ਅਗਲੇ ਦਿਨ ਮੈਂ ਗੱਲ ਕਰ ਰਿਹਾ ਸੀ, ਕੋਈ ਵਿਚਾਰੇ ਮੇਰੇ ਦੋਸਤ ਨੇ, ਪੁਲਿਸ ਮੁਲਾਜ਼ਮ ਨੇ, ਉਹਨਾਂ ਨਾਲ ਵੀ ਗੱਲ ਕਰ ਰਿਹਾ ਸੀ, ਬੈਠੇ ਸੀਗੇ, ਵੀ ਮੈਂ ਕਿਹਾ ਵੀ ਅੱਜ ਤੋਂ 10 ਸਾਲ ਪਹਿਲਾਂ, 5 ਸਾਲ 10 ਸਾਲ ਪਹਿਲਾਂ, ਇਸ ਸਰਕਾਰ ਤੋਂ ਪਹਿਲਾਂ ਪੁਲਿਸ ਦੀ ਇੰਨੀ ਇੱਜ਼ਤ ਹੁੰਦੀ ਸੀਗੀ ਵੀ ਹਰੇਕ ਬੰਦਾ ਇੱਜ਼ਤ ਕਰਦਾ ਸੀ, ਯਾਰ ਇਹ ਪੁਲਿਸ ਵੀ ਅਫਸਰ ਨੇ, ਜਾਂ ਮੈਂ ਇਹ ਵੀ ਕਹਿ ਸਕਦਾ ਸੀ ਤਾਂ ਇਹ ਵੀ ਦੇਖਿਆ ਵੀ ਇੱਕ ਸਿਪਾਹੀ ਦੀ ਵੀ ਬਹੁਤ ਵੱਡੀ ਇੱਜ਼ਤ ਹੁੰਦੀ ਸੀਗੀ। ਪਰ ਜਦੋਂ ਦੀ ਇਹ ਸਰਕਾਰ ਆਈ ਹੈ ਤਾਂ ਮੈਂ ਅਫਸਰਾਂ ਦੀ ਵੀ ਦੇਖ ਰਿਹਾ, ਰੋਜ਼ ਟੀਵੀ 'ਚ ਦੇਖਦਾ ਕੀ ਮਾੜਾ ਹਾਲ ਹੋ ਰਿਹਾ ਅਫਸਰਾਂ ਦਾ। ਤੇ ਮੈਂ ਅਗਲੇ ਦਿਨ ਉਹ ਜਦੋਂ ਕਾਲਜ ਦਾ ਇਲੈਕਸ਼ਨ ਸੀ ਤੇ ਇੱਕ ਨਿੱਜੀ ਚੈਨਲ ਨੇ ਵੀਡੀਓ ਪਾਈ ਹੋਈ ਸੀਗੀ ਤੇ ਉਹ ਬਹਿਸ ਕਰ ਰਹੇ ਸੀਗੇ ਵੀ ਪੁਲਿਸ ਅਫਸਰਾਂ ਨਾਲ ਜਾਂ ਕੁਛ ਹੈ। ਇਹ ਕੀ ਹੋ ਰਿਹਾ ਅੱਜ ਮੈਂ ਰਾਜਪੁਰਾ 'ਚ, ਮੈਨੂੰ ਨਹੀਂ ਸਮਝ ਆ ਰਹੀ। ਤੇ ਅਫਸਰ ਵੀ ਮੈਂ ਕਹਿ ਸਕਦਾ ਵੀ ਥੋੜ੍ਹੇ ਉਹ ਨੇ ਵੀ ਅਫਸਰ ਮੈਨੂੰ ਕਹਿੰਦੇ ਹੁੰਦੇ, ਮੇਰੇ ਦੋਸਤ ਨੇ ਕਾਫੀ, ਵੀ ਯਾਰ ਵੀ ਐਤਕੀ ਜਿੰਨਾ ਇਸ ਸਰਕਾਰ ਵਿੱਚ ਮਾੜਾ ਹਾਲ ਕੀਤਾ ਹੈ ਮੁਲਾਜ਼ਮਾਂ ਦਾ, ਅਸੀਂ ਇਹ ਕਹਿ ਸਕਦੇ ਹਾਂ ਅੱਜ ਤੱਕ ਇਹਨਾਂ ਮੁਲਾਜ਼ਮਾਂ ਦਾ ਮਾੜਾ ਹਾਲ ਨਹੀਂ ਹੋਇਆ। ਤੇ ਮੈਂ ਤੁਹਾਡੇ ਰਾਹੀਂ ਅਫਸਰਾਂ ਨੂੰ ਵੀ ਬੇਨਤੀ ਕਰਦਾ, ਯਾਰ ਕੋਈ ਗੱਲ ਨਹੀਂ, ਸਰਕਾਰਾਂ ਤਾਂ ਆਂਦੀ ਜਾਂਦੀ ਰਹਿਣੀ ਹੈ, ਤੁਸੀਂ ਆਪਣਾ ਮਾਨ ਸਨਮਾਨ ਆਪਣਾ ਕਾਇਮ ਰੱਖੋ। ਮੇਰੀ ਇਹ ਗੱਲ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ। ਇਹ ਕੀ ਵੀ ਅੱਜ ਅਹੁਦਾ ਮਿਲ ਗਿਆ ਤਾਂ ਤੁਸੀਂ ਵੀ ਤੁਸੀਂ ਉਹਨਾਂ ਦੇ ਕਰਨ ਲੱਗ ਗਏ, ਆਪਣੀ ਇੱਜ਼ਤ ਬਰਕਰਾਰ ਰੱਖੋ, ਮੈਂ ਤਾਂ ਇਹ ਗੱਲ ਕਹਿ ਸਕਦਾ।
ਅੱਜ ਕੱਲ੍ਹ ਜੇ ਕੋਈ ਛੋਟਾ ਮੋਟਾ ਵੀ ਇਲੈਕਸ਼ਨ ਹੋਵੇ, ਪ੍ਰਸ਼ਾਸਨ ਨਾਲ ਲਾ ਦਿੰਦੇ ਆ, ਜਿੰਨੇ ਮੈਂਬਰ ਨੇ ਉਹਦੇ ਜ਼ਿਆਦਾ ਪ੍ਰਸ਼ਾਸਨ ਲਾ ਦਿੰਦੇ ਕਿ ਇਹਦੇ
ਯਾਰ, ਜਿਹੜੇ ਇਹ ਐਮਐਲਏ ਬਣੇ ਨੇ ਇੱਥੇ, ਮੇਰੀ ਗੱਲ ਸੁਣੋ, ਇਹਨਾਂ ਨੂੰ ਅੱਜ ਤੁਸੀਂ ਐਮਸੀ ਦਾ ਇਲੈਕਸ਼ਨ ਲੜਾ ਲਓ, ਮੈਂ ਚੈਲੰਜ ਕਰਦਾ, ਐਮਸੀ ਦਾ ਇਲੈਕਸ਼ਨ ਲੜ ਲਵੇ, ਐਮਸੀ ਦਾ ਇਲੈਕਸ਼ਨ ਵੀ ਜਿੱਤ ਗਈ, ਮੈਂ ਕਹਿੰਦਾ ਮੈਂ ਸਿਆਸਤ ਛੱਡ ਦੂੰਗਾ। ਇਹ ਮੈਂ ਤੁਹਾਡੇ ਰਾਹੀਂ ਅੱਜ ਉਹਨੂੰ ਚੈਲੰਜ ਕਰਦਾ, ਤੂੰ ਐਮਸੀ ਦਾ ਇਲੈਕਸ਼ਨ ਲੜ ਲਈ, ਹੁਣ 6 ਮਹੀਨੇ ਬਾਅਦ ਐਮਸੀ ਦਾ ਇਲੈਕਸ਼ਨ ਹੈ, ਐਮਸੀ ਦਾ ਇਲੈਕਸ਼ਨ ਜਿੱਤ ਗਈ, ਮੈਂ ਸਿਆਸਤ ਛੱਡ ਦੂੰਗਾ। ਇਹ ਤਾਂ ਚਲੋ ਆਏ ਤੇ ਹੁਣ ਚਲੇ ਗਏ, ਇਹ ਸਾਰਿਆਂ ਨੂੰ ਪਤਾ ਹੈ। ਸਾਰੇ ਪੰਜਾਬ ਨੇ ਹੁਣ ਫੈਸਲਾ ਕਰ ਲਿਆ ਵੀ ਅਸੀਂ ਗਲਤੀ ਕਰ ਲਈ ਵੀ ਇਹ ਸਰਕਾਰ ਲਿਆ ਕੇ, ਤੇ ਸਾਡੇ ਖਾਸ ਤੌਰ ਤੇ ਹਲਕਾ ਰਾਜਪੁਰਾ ਵਾਲੇ ਤਾਂ ਵਿਚਾਰੇ ਬਹੁਤ ਕਹਿੰਦੇ ਨੇ ਇਹ ਪਿੰਡਾਂ ਦੇ। ਹੁਣ ਵੀ ਤੁਸੀਂ ਦੇਖ ਲਓ ਐਮਪੀ ਦੇ ਇਲੈਕਸ਼ਨ 'ਚ ਕੀ ਹਾਲ ਹੋਇਆ, ਤੀਜੇ ਨੰਬਰ ਤੇ ਆਏ ਨੇ। 22,000 ਵੋਟ ਪਈ ਹੈ ਇਹਨਾਂ ਨੂੰ, ਸਾਨੂੰ 38,000 ਵੋਟ ਪਈ ਹੈ, ਠੀਕ ਹੈ। ਕਿੱਥੇ ਇਹਨਾਂ ਨੂੰ 52,000 ਵੋਟ ਪਈ ਸੀਗੀ। ਤੇ ਮੈਂ ਗਰੰਟੀ ਦੇਣਾ, ਪਹਿਲੀ ਗੱਲ ਤਾਂ ਇਹਨੂੰ ਟਿਕਟ ਮਿਲਦੀ ਨਹੀਂ ਇਹ ਐਮਐਲਏ ਨੂੰ, ਠੀਕ ਹੈ। ਅਗਰ ਇਹ ਇੱਥੋਂ ਲੜਦੀ ਹੈ ਤੇ ਇਹਦੀ ਜ਼ਮਾਨਤ ਜ਼ਬਤ ਹੋਏਗੀ, ਮੈਂ ਤੁਹਾਡੇ ਰਾਹੀਂ ਕਹਿ ਰਿਹਾ ਇਹ ਹੈਗਾ।
2027 ਦੇ ਵਿੱਚ ਜਿਹੜੀ ਇਲੈਕਸ਼ਨ ਹੈ, ਉਹਦੀ ਕੀ ਤਿਆਰੀਆਂ ਚੱਲ ਰਹੀਆਂ ਭਾਰਤੀ ਜਨਤਾ ਪਾਰਟੀ?
2027 ਵਿੱਚ ਤੁਸੀਂ ਚਲੋ ਰਾਜਪੁਰਾ ਦੇ ਹੋ, ਆਮ ਜਨਤਾ ਕੀ ਪਿੰਡਾਂ 'ਚ ਵੀ ਹੁਣ ਪੁੱਛ ਲਓ ਵੀ ਭਾਰਤੀ ਉਹ ਇਹੀ ਗੱਲ ਕਹਿ ਰਿਹਾ ਵੀ ਅਗਰ ਪੰਜਾਬ ਦੀ ਤਰੱਕੀ ਕਰਾਣੀ ਹੈ, ਪੰਜਾਬ ਦਾ ਵਿਕਾਸ ਕਰਾਉਣਾ, ਲਾ ਐਂਡ ਆਰਡਰ ਦੀ ਸਥਿਤੀ ਠੀਕ ਕਰਨੀ ਹੈ, ਕਿਸਾਨਾਂ ਦਾ ਫਾਇਦਾ ਕਰਨਾ, ਤਾਂ ਸਾਨੂੰ ਐਤਕੀ ਬੀਜੇਪੀ ਦੀ ਸਰਕਾਰ ਲਿਆਉਣੀ ਪਏਗੀ। ਤੇ ਮੈਂ 110% ਕਹਿ ਸਕਦਾ ਵੀ 2027 ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ।